ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back ਸਾਡੇ ਅਨਦਰ ਵਲੌਗ ਦੇ ਵਿੱਚ। ਅੱਜ ਹੈਗਾ ਸਾਡੀ ਮਾਇਰਾ ਦਾ ਬਰਥਡੇ ਤੇ ਸਾਰੇ ਜਣੇ ਮਾਇਰਾ ਨੂੰ ਕਰੋ ਵਿਸ਼। ਮਾਇਰਾ ਹੋ ਗਈ 2 ਸਾਲ ਦੀ। Happy birthday Maira. ਤੇ ਮਾਇਰਾ ਹੋ ਗਈ 2 ਸਾਲ ਦੀ ਤੇ ਮਾਇਰਾ ਜਸਟ ਹੱਲੇ ਉੱਠੀ ਹੈ ਤੇ ਅੱਜ ਸਵੇਰ ਦਾ ਮੀਂਹ ਪੈ ਰਿਹਾ ਹੈ ਤੇ ਬਾਹਰ, ਸੋ ਮਾਇਰਾ ਨੂੰ ਅਸੀਂ ਬਾਹਰ ਨਹੀਂ ਕੱਢਦੇ ਪਏ। ਤੇ ਮਾਇਰਾ ਦੀ ਮੰਮੀ ਲੱਗੀ ਹੋਈ ਹੈ ਰਸੋਈ ਦੇ ਵਿੱਚ, ਕਿਚਨ 'ਚ ਦਾਲ ਸਬਜ਼ੀ ਤਿਆਰ ਕਰਨ ਅੱਜ ਦੇ ਇਹਦੇ ਲਈ। ਚਲੋ ਅੱਜ ਦੇਖਦੇ ਹਾਂ। ਹੈਪੀ ਬਰਥਡੇ ਕਰ ਦੋ।
Happy birthday.
ਕੱਲ ਰਾਤ ਥੋੜੀ ਜਿਹੀ ਡੈਕੋਰੇਸ਼ਨ ਕੀਤੀ ਸੀਗੀ ਤੇ ਮੈਂ ਤੁਹਾਨੂੰ ਦਿਖਾਉਂਦਾ। ਰਾਤ ਹੀ ਕਰ ਲਈ ਸੀ ਡੈਕੋਰੇਸ਼ਨ ਕਿਉਂਕਿ ਫਿਰ ਦਿਨੇ ਟਾਈਮ ਨਹੀਂ ਲੱਗਦਾ, ਬੰਦਾ ਬਿਜ਼ੀ ਹੋ ਜਾਂਦਾ ਹੈ। ਚੈੱਕ ਕਰ ਸਕਦੇ ਹੋ, ਜ਼ਿਆਦਾ ਅਸੀਂ ਨਹੀਂ ਕੀਤਾ ਹੈਗਾ ਤੇ ਥੋੜੀ ਜਿਹੀ ਡੈਕੋਰੇਸ਼ਨ ਕੀਤੀ ਸੀ। ਤੇ ਚੈੱਕ ਕਰ ਸਕਦੇ ਬਾਹਰ ਬਾਰਿਸ਼ ਕਿੱਦਾਂ ਲੱਗੀ ਹੋਈ ਹੈ, ਸਵੇਰ ਦੀ ਬਾਰਿਸ਼ ਲੱਗੀ ਹੋਈ ਹੈ। ਮੌਸਮ ਬਹੁਤ ਜ਼ਿਆਦਾ ਠੰਡਾ ਆ। ਮਟਰ ਪਨੀਰ ਰੈਡੀ ਆ, ਕੱਲਾ ਮਟਰ ਹੀ ਆ, ਕੱਲਾ ਮਟਰ ਹੀ ਆ, ਪਨੀਰ ਹੈ ਨਹੀਂ ਇਹਦੇ ਵਿੱਚ ਕਿਉਂਕਿ ਅਸੀਂ ਲੈ ਕੇ ਪਾ ਦੇਣਾ ਪਨੀਰ।
ਰੈਡੀ ਰੈਡੀ ਨਹੀਂ ਆ।
ਪਨੀਰ ਮੀਂਹ ਕਰਕੇ ਹਲੇ ਲਿਆਂਦਾ ਨਹੀਂ, ਬਾਰਿਸ਼ ਲੱਗੀ ਹੋਈ ਹੈ ਬਾਹਰ। ਤੇ ਜਦੋਂ ਬਾਰਿਸ਼ ਹਟਦੀ ਫਿਰ ਅਸੀਂ ਲੈ ਕੇ ਆਉਂਦੇ, ਫਿਰ ਪਾਵਾਂਗੇ ਇਹਦੇ ਵਿੱਚ ਪਨੀਰ। ਪਨੀਰ ਮਿਕਸ ਵੈਜ ਤੇ ਕੱਲੀ ਵੈਜ ਗੋਭੀ ਫਰਾਈ ਕਰਕੇ ਤਿਆਰ ਹੋ ਗਈ ਆ।
ਫਰਾਈ।
ਤੇ ਹੁਣ ਇਸ ਤੋਂ ਬਾਅਦ ਕੀ ਪ੍ਰੋਸੈਸ ਹੈਗਾ? ਕੱਲੀ
ਜੀ ਆਲੂ ਫਰਾਈ ਹੋਣੇ ਆ।
ਹੁਣ ਆਲੂ ਫਰਾਈ ਕੀਤੇ ਜਾਣਗੇ। ਆਲੂ ਫਰਾਈ, ਉਸ ਤੋਂ ਬਾਅਦ ਤੜਕਾ ਲਾਇਆ ਜਾਵੇਗਾ।
ਉਸ ਤੋਂ ਬਾਅਦ ਤੜਕਾ ਲਾਉਣਾ।
ਹਾਂਜੀ, ਹੁਣ ਅਸੀਂ ਚੱਲੇ ਆ ਪਨੀਰ ਲੈਣ ਕਿਉਂਕਿ ਬਾਰਿਸ਼ ਲੱਗੀ ਹੋਈ ਸੀ ਬਾਹਰ, ਤਾਂ ਅੱਜ ਹੁਣ ਅਸੀਂ ਆਏ ਗੱਡੀ 'ਚ ਹੀ ਆ ਗਏ ਆ ਤੇ ਫੋਨ ਵੀ ਵਿੱਚ ਹੀ ਆਈ ਜਾਂਦਾ ਸਾਨੂੰ। ਇੱਕ ਮਿੰਟ ਵੇਟ, ਸਮਾਨ ਲੈ ਕੇ ਫਿਰ ਚੱਲਦੇ ਘਰ ਨੂੰ। ਬਾਹਰ ਬਾਰਿਸ਼ ਦੁਬਾਰਾ ਲੱਗ ਗਈ ਆ, ਚੈੱਕ ਕਰ ਸਕਦੇ ਤੁਸੀਂ। ਪਨੀਰ ਰਹਿ ਗਿਆ ਸਾਡਾ, ਇੱਕ ਮਠਿਆਈ ਦਾ ਡੱਬਾ, ਇੱਕ ਅੱਧੀ ਚੀਜ਼ ਹੋਰ ਹੋਣੀ ਆ, ਲੈ ਕੇ ਫਿਰ ਅਸੀਂ ਚੱਲਦੇ ਹਾਂ ਘਰ ਨੂੰ। ਸਲਾਮਾਬਾਦ ਰੋਡ ਤੇ ਅਸੀਂ ਲੈਣੀ ਹੈਗੀ ਆ ਚੀਚੀ ਸਵੀਟ, ਸੌਰੀ ਟੇਸਟੀ ਹਾਊਸ, ਗਲਤ ਨਾਮ ਦੱਸ ਹੋ ਗਿਆ। ਚਲੋ ਆ ਜਾਓ।
ਇਸਲਾਮਾਬਾਦ ਦੇ ਵਿੱਚ ਮੀਂਹ ਬਾਅਦ ਚ ਪੈਂਦਾ ਆ ਤੇ ਪਾਣੀ ਪਹਿਲਾਂ ਇਕੱਠਾ ਹੋ ਜਾਂਦਾ। ਤੁਸੀਂ ਚੈੱਕ ਕਰ ਸਕਦੇ, ਗਲੀਆਂ ਪਹਿਲਾਂ ਭਰ ਜਾਂਦੀਆਂ ਇੱਥੇ। ਅਗਰ ਤੁਸੀਂ ਆਫ ਰੋਡਿੰਗ ਕਰਨੀ ਹੋਵੇ ਤਾਂ ਗੁਰਪ੍ਰੀਤ ਚੌਧਰੀ ਦੇ ਮੁਹੱਲੇ 'ਚ ਆ ਜਾਓ, ਤੁਹਾਨੂੰ ਪਹਾੜਾਂ 'ਚ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਹੋ ਜਾਣੀ ਤੁਹਾਡੀ।
ਇੱਧਰ ਤਾਂ ਕਰ।
ਆਹ ਸਾਡੇ ਕੋਲ ਪਹੁੰਚੇ ਨੇ ਡਾਕੂ ਸਾਹਿਬ,
ਭਰਾਵਾ ਮੇਰੀ।
शोले फिल्म के जो नमन प्रधान।
ये हाथ मुझे दे दे ठाकुर।
ये शॉल मुझे दे दे ठाकुर, ये शॉल मैं लूंगा। ਲੋ ਜੀ, ਮਾਇਰਾ ਸਾਡੀ ਰੈਡੀ ਹੋ ਗਈ ਹੈ। ਠੰਡ ਕਰਕੇ ਸਾਨੂੰ ਨੀਚੇ ਡਰੈਸ ਪਾਉਣਾ ਪਿਆ ਕਿਉਂਕਿ ਮੀਂਹ ਬਾਰਿਸ਼ ਬਹੁਤ ਲੱਗੀ ਹੋਈ ਹੈ, ਠੰਡ ਵੱਧ ਗਈ ਆ।
ਨਹੀਂ ਚੀਚੀ,
ਤੇ
ਇਹ ਖਾ ਲਓ।
ਨਹੀਂ ਚੀਚੀ।
ਹੁਣ ਅਸੀਂ ਚੱਲੇ ਆ ਮਾਇਰਾ ਦਾ cake ਲੈਣ ਤੇ ਬਾਹਰ ਬਾਰਿਸ਼ ਹੱਲੇ ਵੀ ਲੱਗੀ ਹੋਈ ਆ ਤੇ cake ਦੇਖਦੇ ਆ ਉੱਥੇ ਜਾ ਕੇ, ਪਹਿਲਾਂ ਪਸੰਦ ਕਰਦੇ ਆ ਫੇਰ ਲੈਂਦੇ ਆ। ਚਲੋ ਆ ਜਾਓ ਫਿਰ। ਨਾਲ ਸਾਡੇ ਨਮਨ ਪ੍ਰਧਾਨ, ਮਹੱਲੇ ਦਾ ਪ੍ਰਧਾਨ ਸਾਡਾ, ਇਹ ਵੀ ਨਾਲ ਅਸੀਂ ਚੱਕ ਲਿਆ ਵੀ ਘਰੇ ਵੀ ਤੂੰ ਕੀ ਕਰਨਾ ਬਾਰਿਸ਼ ਕਰਕੇ।
ਸਹੀ ਗੱਲ ਆ।
ਅੱਜ ਨਿਆਣੇ ਸਾਰੇ ਘਰੇ ਹੀ ਆ, ਅੱਜ ਛੁੱਟੀ ਆ ਇਹਨਾਂ ਨੂੰ ਵੀ।
ਛੁੱਟੀ ਅੱਜ।
ਅੱਜ ਹੈ ਕਾਹਦੀ ਸੀਗੀ?
ਵਾਲਮੀਕੀ ਜਯੰਤੀ।
ਵਾਲਮੀਕੀ ਜਯੰਤੀ ਦੀ ਛੁੱਟੀ ਆ ਤੇ ਸਾਰੇ ਨਿਆਣੇ ਘਰੇ ਹੀ ਆ। ਚਲੋ ਆ ਜਾਓ ਫਿਰ। ਸ਼ਿਮਲਾ ਪਹਾੜੀ ਤੁਸੀਂ ਚੈੱਕ ਕਰ ਸਕਦੇ ਆ, ਮੀਂਹ ਕਿੰਨਾ, ਪਾਣੀ ਕਿੰਨਾ ਖੜਾ ਆ। ਤੇ ਅਸੀਂ ਪਹੁੰਚੇ ਆ ਫਰੈਂਚ ਬੇਕਰਸ, ਇਹ ਸ਼ਿਮਲਾ ਪਹਾੜੀ ਦੇ ਕੋਲ ਹੈਗੀ ਆ ਫਰੈਂਚ ਬੇਕਰਸ। ਤੇ ਅਸੀਂ cake ਮਾਇਰਾ ਦਾ ਲੈ ਲਿਆ ਆ ਤੇ ਹੁਣ ਚੱਲੇ ਅਸੀਂ ਘਰ ਨੂੰ। ਚਲੋ ਆ ਜਾਓ। ਨੱਬਿਆਂ ਨੂੰ ਲਾਇਆ, ਨੱਬੇ ਆਈ ਮੈਦਾਨ ਦੇ ਵਿੱਚ ਤੇ ਕਹਿੰਦੀ ਚਾਚੂ ਹੁਣ ਮੈਂ ਧੋਂਦੀ ਪਾਲਕ। ਤੇ ਨੱਬਿਆ ਹੁਣ ਧੋ ਰਹੀ ਪਾਲਕ ਤੇ ਚੰਗੀ ਤਰ੍ਹਾਂ ਧੋਈ ਨੱਬਿਆ, ਠੀਕ ਆ। ਤੇ ਇੱਧਰ ਸਾਡੇ ਪਕੌੜੇ ਚਿੰਬੜਨ ਲੱਗ ਪਏ ਆ, ਪਤਾ ਨਹੀਂ ਕੀ ਹੋ ਗਿਆ ਨਾ।
ਤੁਸੀਂ ਕਹਿੰਦੇ ਘੱਟ ਕਰਿਆਟੀ ਲਾ।
ਮੈਂ ਕਿਹਾ ਵੱਧ ਕਰੇਟੀ ਲਾ, ਇਹਨਾਂ ਨੇ ਘੱਟ ਕਰੇਟੀ ਲਾਈ।
ਹਾਂ, ਆਹ ਦੇਖ ਲਓ ਬੰਦ ਵਾਲੇ ਉਹ ਹੋ ਜਾਣੇ ਆ ਉਹ।
ਇਹਨਾਂ ਨੇ ਪਕੌੜਿਆਂ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ। ਇਹਦੇ ਉੱਪਰ ਅਸੀਂ ਫਰੋਕ ਲਾਤੀ ਆ, ਉਹ ਲਾ ਕੇ ਰੱਖਤੀ ਸਾਈਡ ਤੇ, ਕਿਉਂਕਿ ਇਹਨੇ ਲਾ ਦੇਣਾ ਫਿਰ ਤੇਲ, ਤਾਂ ਕਰਕੇ। ਯੰਮੀ ਆ। ਲਓ ਜੀ। ਕਿੱਦਾਂ ਭਾਈ?
ਹੋਰ ਕਿੱਦਾਂ ਭਾਈ? ਹੋਰ ਠੀਕ ਆ।
ਆ ਰਹੀ ਵੀਡੀਓ ਵਿੱਚ ਆ ਰਹੀ ਹੈ, ਚੈੱਕ ਕਰੋ ਵੀਡੀਓ ਆ ਰਹੀ ਹੈ।
ਹੋਰ ਕਿੱਦਾਂ ਹੈ? ਆਉਂਦੀ ਹੈ?
ਹਾਂਜੀ।
ਹੋਰ ਕਿੱਦਾਂ ਕੁੜੀਏ? ਮੁਬਾਰਕਾਂ।
ਲੈ ਲਾ। ਹਾਂ
ਹੂੰ ਹੂੰ।
ਹੈਂ, ਕੋਈ ਨਹੀਂ, ਉਹਦਾ ਕੱਟ ਦਿੰਦਾ ਵਾ।
ਮੁਬਾਰਕ ਨਾਨੀ।
ਲੈ ਇਹ ਨਾ ਲਾ।
ਗਿਫਟ ਲੈ ਵੀ ਲਿਆ।
ਨਾ ਲੱਭਿਆ। ਮੁਬਾਰਕਾਂ ਬਰੀ ਬਹੁਤ।
ਬਲੌਗ ਬਣਦਾ।
ਉਹ ਲੈ ਆ ਤੂੰ ਆਉਣ ਲੈ। ਉਹ ਹਾਰਨ ਨਹੀਂ ਸੀ ਲਾਇਆ, ਹਾਰਨ ਨੇ ਫੋਟੋ ਖਿੱਚਣੀ ਹੈ। ਹਾਂ, ਲਿਆ ਲਾ, ਉਹ ਲਿਆ ਲਾ ਹੁਣ।
ਮਾਇਰਾ ਨੂੰ ਗਿਫਟ 'ਚ ਮਿਲੀ ਸੀਗੀ ਸਾਈਕਲੀ ਤੇ ਜੈਕਲੀ ਨੂੰ ਲੈ ਕੇ ਉਹ ਘੁੰਮ ਰਹੀ ਸੀਗੀ, ਬੜੀ ਖੁਸ਼ ਸੀਗੀ।
ਇੱਧਰ ਮਾਮੂ ਕੋਲੋਂ, ਇੱਧਰ ਇੱਧਰ ਮਾਮੂ ਆ।
ਰੈਡੀ ਆ ਬਰਥਡੇ ਲਈ। ਆ ਪ੍ਰਧਾਨ ਸਾਹਿਬ ਵੀ ਆ ਗਏ, ਸੁੱਤੇ ਸੀਗੇ, ਚੱਕ ਕੇ ਲੈ ਕੇ ਆਏ ਇਹਨਾਂ ਨੂੰ। ਚਲੋ cake ਚਲੋ ਕੱਟੀਏ। ਗਾਣੇ ਸਾਡੇ ਲੱਗ ਗਏ ਆ ਹੈਪੀ ਬਰਥਡੇ ਦੇ। ਆ ਕੁੜੀ ਦੀ ਮੰਮੀ ਆ, ਹੈਪੀ ਬਰਥਡੇ।
ਆਇਆ ਸੀਗਾ।
ਆ ਸਾਡੀ ਤਾਈ ਆ ਤੇ ਆ ਸਾਡੀ ਖੁਸ਼ੀ ਆ,
ਖੁਸ਼ੀ ਦਾ ਭਰਾ ਆਇਆ।
ਆ ਖੁਸ਼ੀ ਦਾ ਭਰਾ ਆ।
Welcome welcome. ਕਾਕਾ ਆ ਗਿਆ।
ਉਹ ਉਧਰ ਦੇਖੋ, ਉਧਰ ਉਧਰ, ਉਹ ਚੱਲ ਜਾ ਕਿਤੇ ਅਟੈਕ। ਇੱਧਰ ਵੀ ਦੇਖਣਾ ਪੈ ਰਿਹਾ ਸਾਨੂੰ, cake ਦਾ ਹਮਲਾ ਨਾ ਕਰ ਦੇਣ। ਇੱਧਰ ਮਿਲਣੀ ਹੋ ਰਹੀ ਆ। ਤੇਰੀ ਨਹੀਂ ਮੈਂ ਬਣਾਉਣੀ। ਮਾਇਰਾ ਹੈਪੀ ਬਰਥਡੇ, ਵਾਹ। ਮਾਇਰਾ ਪੁੱਤ ਹੱਲੇ ਨਹੀਂ, ਹੱਲੇ ਨਹੀਂ। 2 ਇਅਰ ਵਾਲੀ ਕੈਂਡਲ ਲਿਆਂਦੀ ਸੀ ਨਾ ਅਸੀਂ, ਉਹ ਲਿਆ।
ਤੁਸੀਂ ਕੋਲ ਰਹੋ, ਇਹਨਾਂ ਨੇ ਅਟੈਕ ਕਰ ਦੇਣਾ ਖੜੇ ਹੋ।
ਹਾਂ ਨਾ ਪੁੱਤ,
ਬਹੁਤ ਜ਼ਿਆਦਾ ਸ਼ਿਕਾਰੀ ਆ।
ਕਿਹਦਾ ਬਰਥਡੇ? ਕਿਹਦਾ ਅੱਜ ਬਰਥਡੇ? ਕਿਹਦਾ ਆ? ਕਿਹਦਾ ਬਰਥਡੇ ਆ? ਜਸਕੀਰਤ, ਕਿਹਦਾ ਬਰਥਡੇ ਆ ਜਸਕੀਰਤ? ਲਓ ਜੀ, ਮੁਕਾਬਲੇ ਲਈ ਹਮ ਬੰਦੇ ਦੋ ਇਕੱਠੇ ਹੋ ਗਏ, ਸੇਮ ਏਜ ਸੇਮ। ਲਓ ਜੀ, ਹਲੇ cake ਕੱਟਿਆ ਨਹੀਂ, ਮਾਇਰਾ ਸਾਡੀ ਪਹਿਲੇ ਹੀ ਕਹਿੰਦੀ ਮੈਨੂੰ ਪਹਿਲਾਂ ਦੇ ਦਿਓ।
ਖਾਣੇ ਨਹੀਂ ਹੋਇਆ ਤਵੀਸ਼, ਖਾਣੇ ਨਹੀਂ ਹੋਇਆ।
ਸੁੱਤਾ ਉੱਠਿਆ ਆਇਆ। ਚਲੋ ਹੁਣ
ਖੜਾ ਕਰੀਏ ਮੈਨੂੰ।
ਹਾਂ।
ਐਨੂੰ ਬਿਠਾ ਲਓ, ਇੱਧਰ ਲੈ ਆਓ।
ਉਹ ਦੇਖਦਾ ਆਲਾ ਦਾ ਦੇਖਦਾ।
ਐਨੂੰ। Happy birthday. ਚੱਲ ਖੜੀ ਹੋ ਕੇ ਖਾ ਲੈ, ਖਾ ਲੈ, ਖੜੀ ਹੋ। ਲੈ।
ਹਾਂ,
ਮਾਰ ਦੇ, ਮਾਰ ਦੇ,
ਫੂਕ ਮਾਰੀਏ, ਫੂਕ ਆ
ਤੂੰ ਮਾਰ ਦੇ।
ਆ ਕੀ ਫੂਕ ਮਾਰੀਏ ਤਾਂ
ਆ
ਆ ਲੈ।
ਚਲੋ, ਗਿਫਟ ਆ ਗਿਆ, ਚਲੋ।
ਇਹ ਕਹਿੰਦੀ ਮੈਂ ਹੀ ਕਰਾਂ ਜੋ ਕਰਨਾ। ਅੱਛਾ, ਚਲੋ ਚਲੋ ਚਲੋ, ਨਹੀਂ ਨਹੀਂ ਨਹੀਂ,
ਆਪੇ ਕੱਟਣਾ ਕਹਿੰਦੀ ਮੈਂ। ਚੱਲ ਬਸ ਹੁਣ।
ਜਾ ਜਾ, ਕੋਈ ਨਹੀਂ।
ਚੱਲ ਕੱਟ ਲੈ, ਕੱਟ।
ਤੇ ਕੱਲੀ ਕਰ ਲੈ ਪਹਿਲਾਂ, ਕੱਲੀ ਕੱਲੀ ਕਰ ਲੈ, ਕਰ ਲੋ।
ਜਾ ਕੱਲੀ ਕਰ, ਜਾ ਕੱਲੀ ਕਰ।
ਆ ਰਿਹਾਨ ਸਾਡਾ ਲੇਟ ਆਇਆ, ਰਿਹਾਨ ਨੂੰ ਵੀ ਲਿਆ ਕੇ ਦਿਓ।
ਲਾਓ ਇਹਨੂੰ, ਲਾਓ, ਇੱਧਰ ਲਾਓ।
ਰਿਹਾਨ ਵੀ ਬਲੌਗ ਚ ਆ ਗਿਆ। ਰਿਹਾਨ ਏਦਾਂ ਕਰਦਾ ਯੋ ਯੋ।
ਚਲਾਓ ਚਲਾਓ ਚਲਾਓ।
ਚਲੋ ਚਲਾਓ।
ਵਾਓ।
ਵਧੀਆ, ਤੁਹਾਡੀ ਪਲੇਟ ਪਕੌੜੇ ਚੈੱਕ ਕਰਨੇ ਮੈਂ ਕਿੰਨੇ ਆ।
ਚਲੋ ਚੈੱਕ ਕਰੋ। ਅਸੀਂ ਦੋ ਜਾਣਿਆਂ ਨੇ ਖਾਣੇ ਆ ਇਹ।
ਨਹੀਂ, ਮੈਨੂੰ ਤਾਂ ਇਹ ਅੱਧੇ ਦੀ ਲੱਗਦੇ ਆ। ਦੂਜਾ ਕੌਣ ਆ? ਦੂਜਾ ਮੈਨੂੰ ਦੀਦਾ ਨਹੀਂ। ਚਲੋ ਖਾਓ ਖਾਓ ਫਿਰ, ਜਿੱਦਾਂ ਫਿਲਮਾਂ 'ਚ ਨਹੀਂ ਵੀਡੀਓ ਬਣਦੀ ਹੁੰਦੀ। ਭਾਜੀ ਮੈਂ ਖਾ ਲਵਾਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ?
ਦਿੰਦੀ ਆ, ਦਿੰਦੀ ਆ।
ਚਾਹ ਦਾ ਪ੍ਰੋਗਰਾਮ ਸਾਡੇ ਮੁੱਕ ਗਿਆ, ਚਾਹ ਪਕੌੜਿਆਂ ਦੇ ਉੱਤੇ। ਹੁਣ ਪ੍ਰੋਗਰਾਮ ਸ਼ੁਰੂ ਹੋਇਆ ਡਿਨਰ ਦਾ ਤੇ ਬੀਬੀਆਂ ਲੱਗ ਪਈਆਂ ਆ, ਮੈਡਮਾਂ, ਤੇ ਇਹ ਘਰ ਦੀਆਂ ਮੈਡਮਾਂ ਹੀ ਆ। ਤੇ ਹਾਂਜੀ, ਕੀ ਬਣਦਾ ਪਿਆ? ਹਾਂਜੀ, ਕੀ ਬਣਾ ਰਹੇ ਆ ਤੁਸੀਂ?
ਰਾਇਤਾ ਬਣਾ ਰਹੇ ਆ ਜੀ, ਬੂੰਦੀ ਰਾਇਤਾ।
ਰਾਇਤਾ,
ਹਾਂਜੀ
ਬੂੰਦੀ ਪਾ ਕੇ ਰਾਇਤਾ। ਹਾਂਜੀ, ਤੁਸੀਂ ਕੀ ਬਣਾਉਂਦੇ ਪਏ? ਤੁਸੀਂ ਕੀ ਬਣਾਉਂਦੇ ਪਏ?
ਮੈਂ ਚੌਲ ਬਣਾਉਂਦੀ ਪਈ ਆ, ਮਟਰ ਪਾ ਕੇ, ਮਟਰ ਪਾ ਕੇ।
ਅੱਛਾ, ਕਿਉਂ ਬਣਾਉਂਦੇ ਪਏ ਤੁਸੀਂ?
ਕਿਉਂਕਿ ਖਾਣੇ ਆ ਨਾ ਅਸੀਂ।
ਖਾਣੇ ਤਾਂ ਕਰਕੇ ਬਣਾਉਂਦੇ ਪਏ ਆ। ਇਹ ਵਾਲੇ ਇਹ ਮੈਂਬਰ ਥੋੜੇ ਨਵੇਂ ਨਵੇਂ ਜੁੜੇ, ਇਸ ਕਰਕੇ ਥੋੜੇ ਜਿਹੇ ਸੰਗਦੇ ਪਏ ਆ।
ਬੂਆ ਕੋਕਾ ਕੋਲਾ ਪੀਣਾ। ਅਰੇ ਉਹ ਮੇਰੇ ਸੋਨਾ ਕੋਕਾ ਕੋਲਾ
ਕੀ ਪੀਣਾ? ਨਹੀਂ ਨਹੀਂ, ਪਹਿਲਾਂ ਕੀ ਕਹਿੰਦਾ ਸੀ? ਤੇ ਚਲੋ ਮਿਲਦੇ ਆ ਫਿਰ ਅੱਗੇ। ਹੋਰ ਦਾਲ ਸਬਜ਼ੀ ਬਣ ਗਈਆਂ ਤੁਹਾਡੀਆਂ?
ਬੂਆ ਨੇ ਮੁੱਚੀ ਖਾ ਲੈ। ਦਾਲ ਸਬਜ਼ੀ ਦੱਸੋ ਕੀ ਬਣਾਇਆ?
ਦਾਲ ਸਬਜ਼ੀ ਬਣੀ, ਮਿਕਸ ਵੈਜ ਸੀਗੀ।
ਮਿਕਸ ਵੈਜ, ਮਟਰ ਪਨੀਰ,
ਹਾਂ, ਸਵੇਰੇ ਸਵੇਰੇ ਦਾ ਦੱਸ ਦਿੱਤਾ ਹੈ ਕਿ ਮਿਕਸ ਵੈਜ ਸੀਗੀ ਤੇ ਇੱਕ ਮਟਰ ਪਨੀਰ ਬਣਾਇਆ। ਹੁਣ ਚਾਵਲ ਬਣਦੇ ਪਏ ਆ ਤੇ ਰਾਇਤਾ, ਸਲਾਦ, ਪਕੌੜੇ ਤਿੰਨ ਚਾਰ ਤਰ੍ਹਾਂ ਦੇ ਅਸੀਂ ਖਾ ਲਏ ਆ, ਆਲੂ ਦੇ, ਗੋਭੀ ਦੇ, ਪਾਲਕ ਦੇ, ਪਨੀਰ ਦੇ ਨਹੀਂ ਸੀਗੇ।
ਚਾਵਲ, ਰੋਟੀ। ਪਕੌੜੇ ਕਿੰਨੀ ਤਰ੍ਹਾਂ ਦੇ ਸੀ ਨਾ, ਇਹ ਵੀ ਦੱਸ ਦੋ।
ਤੇ ਮਠਿਆਈ ਖਾ ਲਈ ਸੀਗੀ। ਚਲੋ ਹੁਣ ਦੇਖਦੇ ਹਾਂ ਅੱਗੇ ਜਦੋਂ ਬਣਦਾ ਫਿਰ। ਫਿਰ ਉਸ ਤੋਂ ਬਾਅਦ ਸਾਰਿਆਂ ਨੇ ਡਿਨਰ ਕੀਤਾ। ਡਿਨਰ ਕਰਨ ਤੋਂ ਬਾਅਦ ਹਨੇਰਾ ਜ਼ਿਆਦਾ ਹੋ ਗਿਆ ਸੀ ਤਾਂ ਸਾਰੇ ਗੈਸਟ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਸੀਗੇ। ਬਾਕੀ ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਇਹੀ ਸੀਗਾ ਅੱਜ ਮਾਇਰਾ ਦਾ ਸੈਕੰਡ ਬਰਥਡੇ।